ਹਾਂ, ਬਾਰੀ ਬੰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਅੱਖ। ਹੁਣ ਨੀ ਬਚਦਾ ਮਿੱਤਰੋ, ਚਾਚੇ ਦੇ ਲੜ ਗਿਆ ਸੱਪ, ਹੁਣ ਨੀ ਬਚਦਾ ਮਿੱਤਰੋ।
ਓ ਚੰਨੀ ਓਏ, ਤੂੰ ਚਾਚੇ ਦਾ ਇਲਾਜ ਕਰਦੇ ਕੋਈ, ਇਹਦੇ ਸੱਪ ਲੜ ਗਿਆ ਲੱਗਦਾ, ਮੂਹਰੇ ਵੋਟਾਂ ਆਉਂਦੀਆਂ ਨੇ।
ਸੁੱਖਿਆ, ਇਹਦੇ ਤਾਂ ਹੀ ਤਾਂ ਸੱਪ ਲੜਿਆ ਜੇ ਮੂਹਰੇ ਵੋਟਾਂ ਆਉਂਦੀਆਂ ਨੇ। ਇਹਨੇ ਝੂਠੀਆਂ ਸੌਹਾਂ ਖਾਧੀਆਂ ਹੋਈਆਂ ਨੇ।
ਓ ਛੇਤੀ ਦੇਖ ਚੰਨੀ, ਚਾਚਾ ਤਾਂ ਹੁਣ ਬੋਲਦਾ ਵੀ ਨੀ।
ਉਹ ਸੁੱਖਿਆ, ਬੋਲਣਾ ਕਿਹਨੇ ਸਵਾਗ ਆ, ਬੋਲਦਾ ਤਾਂ ਇਹ ਉਹਦੀ ਸਰਕਾਰ ਵੇਲੇ ਹੀ ਹੁੰਦਾ ਸੀ। ਆ ਫਿਕਰ ਨਾ ਕਰ ਚੱਲਿਆ, ਬਾਬੇ ਲਾ ਕੇ ਇੱਕ ਟੁਣਕਾ ਲਾ ਦੇਣਗੇ, ਮਣਕਾ ਕਰ ਦੇਣਗੇ ਖੜਾ, ਤੂੰ ਦੇਖੀ। ਉਹ ਕਦੇ ਉੱਤੇ ਕਦੇ ਥੱਲੇ ਹੁੰਦੀ ਆ ਬੱਲੇ ਬੱਲੇ। ਉਹ ਚਾਚੀ ਸਾਰਾ ਕੁਝ ਲੈ ਗਈ ਲੁੱਟ ਕੇ, ਕੱਖ ਨਾ ਛੱਡਿਆ ਪੱਲੇ।
ਓ ਚੰਨੀ, ਤੈਨੂੰ ਠੀਕ ਕਰਨ ਆਇਆ ਕਿ ਇਹਨੂੰ ਗੱਡੀ ਚੜਾਉਣ ਆਇਆ?